ਸੂਬਾ ਸਰਹੰਦ, ਜਿਸ ਨੂੰ ਸਿੱਖ ਪੰਥ ਦੇ ਵਿੱਚ ਬੜੇ ਹੀ ਬਹੁਤ ਹੀ ਜ਼ਾਲਮ ਵਿਅਕਤੀ ਗਿਣਿਆ ਜਾਂਦਾ ਹੈ, ਜਿਸ ਨੇ ਸਾਹਿਬੇ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਛੋਟੇ ਸਪੁੱਤਰਾਂ ਨੂੰ, ਮਾਂ ਗੁਜਰ ਕੌਰ ਨੂੰ ਬੜੇ ਤਸੀਹੇ ਦਿੱਤੇ, ਦੋਵੇਂ ਫਰਜ਼ੰਦਾਂ ਨੂੰ ਨੀਹਾਂ ਦੇ ਵਿੱਚ ਜਿਉਂਦੇ ਚਿਣਵਾ ਦਿੱਤਾ ਸੀ। ਉੱਥੇ ਹੀ ਸਿੱਖ ਕੌਮ ਦੇ ਵਿੱਚ ਜਨਮੇ ਸੂਬਾ ਸਿੰਘ ਉਰਫ ਸੂਬਾ ਸਰਹੰਦ ਦੀ ਗੱਲ ਕਰਦੇ ਹਾਂ। ਗੱਲ ਕਰਨ ਤੋਂ ਪਹਿਲਾਂ GURLABH TV ਦੇਖ ਰਹੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਚੈਨਲ ਨੂੰ ਕਰਿਓ ਸਬਸਕ੍ਰਾਈਬ। ਗੱਲ ਕਰਦੇ ਹਾਂ ਸੂਬਾ ਸਿੰਘ, ਜੋ ਪੰਜਾਬ ਪੁਲਿਸ ਦੇ ਵਿੱਚ ਬਤੌਰ ਇੰਸਪੈਕਟਰ ਕੰਮ ਕਰ ਰਿਹਾ ਸੀ, ਜਿਸ ਦੀ ਚਰਚਾ ਅੱਜ ਹਰ ਬੱਚੇ ਬੱਚੇ ਦੀ ਜ਼ੁਬਾਨ ਤੇ ਹੈ, ਜੋ ਜੇਲ੍ਹ ਵਿੱਚ ਬੰਦ ਸੀ। ਜੇਲ੍ਹ ਦੇ ਵਿੱਚ ਉਸ ਨੂੰ ਸੰਦੀਪ ਸਨੀ, ਉਹਦੇ ਨਾਲ ਉਹਦੀ ਗੱਲਬਾਤ ਹੋ ਜਾਂਦੀ ਹੈ, ਤਤਕਾਰ ਵੱਧ ਜਾਂਦਾ ਹੈ। ਦੱਸਦੇ ਆ ਵੀ ਉਹ ਸਨੀ ਨੂੰ ਕਹਿੰਦਾ ਵੀ ਮੈਂ ਤਾਂ ਬਹੁਤ ਬੰਦਿਆਂ ਨੂੰ ਮਾਰਿਆ, ਬਹੁਤ ਬੰਦਿਆਂ ਨੂੰ ਕੁੱਟਿਆ, ਬਹੁਤ ਬੰਦਿਆਂ ਨੂੰ ਰਗੜਿਆ। ਤੇ ਇਸ ਤੇ ਸਨੀ, ਜਿਸ ਨੇ ਸੂਰੀ ਦਾ ਕਤਲ ਕੀਤਾ ਸੀਗਾ, ਉਸ ਨੂੰ ਗੁੱਸਾ ਆ ਜਾਂਦਾ। ਸੂਬਾ ਸਿੰਘ ਜੋ ਇਸ ਸਮੇਂ 80ਆਂ ਦੇ ਨੇੜੇ ਸੀ, ਉਸ ਦੇ ਗੰਭੀਰ ਚੋਟਾਂ ਆ ਜਾਣ ਕਾਰਨ ਉਸ ਦੀ ਮੌਤ ਹੋ ਜਾਂਦੀ ਹੈ ਤੇ ਸਨੀ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਅਲੱਗ-ਅਲੱਗ ਪਹਿਲੂ ਚੱਲ ਰਹੇ ਨੇ ਕਿ ਉਸ ਬੈਰਕ ਦੇ ਵਿੱਚ ਦੋ ਤਿੰਨ ਹੋਰ ਸਾਬਕਾ ਪੁਲਿਸ ਦੇ ਅਫਸਰ, ਜਿਨ੍ਹਾਂ ਨੇ ਸਨੀ ਸਿੰਘ ਨੂੰ ਬਹੁਤ ਕੁੱਟਿਆ, ਔਰ ਹੋ ਸਕਦਾ ਉਹਨਾਂ ਦੇ ਨਾਲ ਜੇਲ੍ਹ ਦੀ ਗਾਰਡ ਵੀ ਹੋਵੇ। ਸਨੀ ਸਿੰਘ ਦੇ ਮੈਡੀਕਲ ਰਿਪੋਰਟ ਵਿੱਚ ਕਾਫੀ ਖੁਲਾਸੇ ਆਏ ਹਨ। ਪਰ ਆਪਾਂ ਗੱਲ ਕਰਦੇ ਹਾਂ ਸੂਬਾ ਸਿੰਘ ਉਰਫ ਸੂਬਾ ਸਰਹੰਦ ਦੀ। ਇਹ ਜ਼ਾਲਮ ਪੁਲਿਸ ਅਫਸਰ ਜੋ ਡਿਊਟੀ ਕਰਦੇ ਸਮੇਂ ਆਪਣੇ ਆਪ ਨੂੰ ਸੂਬਾ ਸਰਹੰਦ ਕਹਾਉਂਦਾ ਸੀ, ਉਸ ਦੇ ਕਿੱਸੇ, ਉਸ ਦੀ ਡਿਊਟੀ ਦੌਰਾਨ ਗੱਲਾਂ ਬਾਤਾਂ, ਪਰਤਾਂ ਅੱਜ ਸੋਸ਼ਲ ਮੀਡੀਆ ਤੇ ਅਖਬਾਰਾਂ ਰਾਹੀਂ ਖੁੱਲ੍ਹ ਰਹੀਆਂ ਹਨ ਕਿ ਕਿਵੇਂ ਉਹ ਖਾੜਕੂਵਾਦ ਦੇ ਸਮੇਂ ਦੇ ਦੌਰਾਨ ਨੌਜਵਾਨਾਂ ਨੂੰ ਮਾਰ ਦਿੰਦਾ ਸੀ। ਦੱਸਦੇ ਆ, ਕਹਿੰਦੇ ਵੀ ਉਸ ਨੇ 100 ਤੋਂ ਉੱਪਰ ਨੌਜਵਾਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਕਿੰਨੇ ਹੀ ਘਰ, ਕਿੰਨੇ ਹੀ ਘਰਾਂ ਦੇ ਬਲਦੇ ਚੁੱਲ੍ਹੇ ਉਸ ਨੇ ਬੁਝਾ ਦਿੱਤੇ। ਉਸ ਵੱਲੋਂ ਨੌਜਵਾਨਾਂ ਤੇ ਬੜੇ ਤਸ਼ੱਦਦ ਕੀਤੇ ਜਾਂਦੇ ਸੀ। ਕਹਿੰਦੇ ਵੀ ਇੱਕ ਪਾਸੇ ਨੌਜਵਾਨ ਦੀ ਇੱਕ ਲੱਤ ਬੰਨ੍ਹ ਕੇ ਦਰਖਤ ਦੇ ਨਾਲ, ਰੱਸੇ ਦੇ ਨਾਲ, ਔਰ ਦੂਸਰੀ ਤਰਫ ਤੋਂ ਜੀਪ ਦੇ ਨਾਲ ਬੰਨ੍ਹ ਕੇ ਨੌਜਵਾਨਾਂ ਨੂੰ ਗੱਭੇ ਤੋਂ ਪਾੜ ਕੇ ਮਾਰ ਦਿੰਦਾ ਸੀਗਾ। ਇਸ ਤੋਂ ਜ਼ਾਲਮ ਵਿਅਕਤੀ ਸ਼ਾਇਦ ਕੋਈ ਨਹੀਂ ਹੋ ਸਕਦਾ। ਇਹ ਸੂਬਾ ਸਰਹੰਦ ਤੋਂ ਵੀ ਸ਼ਾਇਦ ਉੱਪਰ ਚਲੇ ਗਿਆ। ਦੱਸਦੇ ਆ ਵੀ ਕਹਿੰਦੇ ਖਬਰਾਂ ਐਮ ਕਹਿੰਦੇ kpsgill ਇਸ ਦੇ ਆ ਕੇ ਪੈਰੀਂ ਹੱਥ ਲਾਉਂਦਾ ਸੀ, ਇਸ ਨੂੰ ਬੜਾ ਮਾਣ ਸਤਿਕਾਰ ਕਰਦਾ ਸੀਗਾ, ਕਿਉਂਕਿ ਇਹ ਬਹੁਤ ਹੀ kpsgill ਨੂੰ ਬੁੱਚੜ ਦਾ ਖਿਤਾਬ ਲੋਕੀ ਦਿੰਦੇ ਆ ਔਰ ਇਹਨੂੰ ਕਿਹੜਾ ਖਿਤਾਬ ਦਿੱਤਾ ਜਾਵੇ। ਆਮ ਦੱਸਦੇ ਆ ਵੀ ਨੌਜਵਾਨਾਂ ਨੂੰ ਮਾਰਨ ਤੋਂ ਬਾਅਦ ਉਸ ਸਮੇਂ ਇਹ ਪੁਲਿਸ ਅਫਸਰ ਲਾਸ਼ਾਂ ਵੀ ਉਹਨਾਂ ਦੇ ਮਾਂ-ਪਿਓ ਨੂੰ ਨਹੀਂ ਦਿੰਦਾ ਸੀ। ਕਿੰਨੇ ਕਿੰਨੇ ਦਿਨ ਭੁੱਖੇ ਤਿਹਾਏ ਪਰਿਵਾਰ ਦੇ ਮੈਂਬਰ, ਪਿੰਡ ਦੇ ਲੋਕ, ਪੰਚਾਇਤਾਂ ਬੈਠੀਆਂ ਰਹਿੰਦੀਆਂ ਸੀ ਵੀ ਸਾਡੇ ਪੁੱਤ ਦੀ, ਸਾਡੇ ਪਤੀ ਦੀ, ਸਾਡੇ ਪੁੱਤਰ ਦੀ ਲਾਸ਼ ਮਿਲ ਜਾਵੇ, ਪਰ ਇਹ ਲਾਸ਼ਾਂ ਤੱਕ ਨਹੀਂ ਸੀ ਦਿੰਦਾ। ਜ਼ਿਆਦਾਤਰ ਲਾਸ਼ਾਂ ਕਹਿੰਦੇ ਹਰੀਕੇ ਨਹਿਰ ਦੇ ਵਿੱਚ ਹੜਾ ਦਿੰਦਾ ਸੀ। ਅਲੱਗ-ਅਲੱਗ ਚੌਂਕੀਆਂ ਜਿੱਥੇ ਜਾ ਕੇ ਇਹ ਉਹਨਾਂ ਵਿਅਕਤੀਆਂ ਨੂੰ ਮੁਕਾਬਲਿਆਂ ਦੇ ਵਿੱਚ ਮਾਰ ਦਿੰਦਾ ਸੀ। ਅੱਜ ਇਸ ਦੀ ਮੌਤ ਹੋਈ ਹੈ। ਇਸ ਦੀ ਮੌਤ ਤੇ ਲੋਕ ਜ਼ਿਆਦਾਤਰ ਖੁਸ਼ੀ ਮਨਾ ਰਹੇ ਹਨ, ਪਰ ਆਪਣੇ ਪੰਜਾਬ ਦਾ ਹੋਇਆ ਵੀ ਆਪਾਂ ਕਿਸੇ ਦੇ ਮਰੇ ਤੋਂ ਖੁਸ਼ੀ ਨਹੀਂ ਮਨਾਉਂਦੇ, ਪਰ ਇਸ ਵਿਅਕਤੀ ਨੇ ਇੰਨੇ ਕੁ ਜ਼ੁਲਮ ਕੀਤੇ ਹਨ। ਅਕਾਲੀ ਲੀਡਰ ਵਲਟੋਹਾ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਕਿ ਇਸ ਨੂੰ ਸੂਬਾ ਸਰਹੰਦ ਦੀ ਤਰ੍ਹਾਂ ਦਫਨਾ ਦਿੱਤਾ ਜਾਵੇ, ਇਹ ਸੰਸਕਾਰ ਕਰਨ ਦੇ ਯੋਗ ਵੀ ਨਹੀਂ ਹੈ।
ਦੇਖੋ, ਇਹ ਆਮ ਕਹਾਵਤ ਹੈ, ਦੇਖ ਵਾਲਿਆ ਰੰਗ ਕਰਤਾਰ ਦੇ, ਆਪ ਮਰ ਜਾਂਦੇ ਜਿਹੜੇ ਦੂਜਿਆਂ ਨੂੰ ਮਾਰਦੇ। ਇਹ ਲੋਕਾਂ ਦੇ ਪੁੱਤਾਂ ਦੀਆਂ, ਲੋਕਾਂ ਦੇ ਪਤੀਆਂ ਦੀਆਂ, ਭੈਣਾਂ ਦੇ ਭਰਾਵਾਂ ਦੀਆਂ ਲਾਸ਼ਾਂ ਨਹੀਂ ਸੀ ਦਿੰਦਾ। ਅੱਜ ਸਮੇਂ ਦਾ ਗੇੜ ਹੋਇਆ, ਅੱਜ ਸਮੇਂ ਨੇ ਗੇੜ ਕੱਢਿਆ। ਇਹਦੀ ਲਾਸ਼ ਉਹਦੇ ਪਰਿਵਾਰ ਨੇ, ਉਹਦੇ ਪੁੱਤਰ ਨੇ ਲੈਣ ਤੋਂ ਇਨਕਾਰ ਕਰ ਦਿੱਤਾ। ਦੱਸਦੇ ਆ ਵੀ ਹੁਣ ਪ੍ਰਸ਼ਾਸਨ ਹੀ ਇਸ ਦਾ ਸੰਸਕਾਰ ਕਰੇਗਾ। ਸਾਨੂੰ ਇਸ ਤੋਂ ਕੀ ਸਿੱਖਿਆ ਲੈਣੀ ਚਾਹੀਦੀ ਹੈ ਜਾਂ ਪੁਲਿਸ ਅਫਸਰਾਂ ਨੂੰ, ਹੋਰ ਵੀ ਅਫਸਰਾਂ ਨੂੰ ਇਸ ਤੋਂ ਕੀ ਸਿੱਖਿਆ ਲੈਣੀ ਚਾਹੀਦੀ ਹੈ? ਕਮੈਂਟਸ ਬਾਕਸ ਵਿੱਚ ਜਾ ਕੇ ਰਾਏ ਜ਼ਰੂਰ ਦਿਓ, ਦੱਸਿਓ ਜ਼ਰੂਰ ਇਹਦੇ ਬਾਰੇ, ਕਿਸ ਤਰ੍ਹਾਂ ਇਹਦੇ ਬਾਰੇ ਸੋਸ਼ਲ ਮੀਡੀਆ ਤੇ ਗੱਲਾਂ ਚੱਲਦੀਆਂ, ਕਿਸ ਤਰ੍ਹਾਂ ਇਹ kpsgill ਨੂੰ ਰੈਸਟ ਹਾਊਸ ਦੇ ਵਿੱਚ ਆਪ ਬਾਹਰ ਕੱਢ ਕੇ ਗਲਤ ਕੰਮ ਕਰਾਉਂਦੇ ਸੀਗੇ, ਇਸ ਦਾ ਵੀ ਬੜਾ ਜ਼ਿਕਰ ਚੱਲਦਾ ਹੈ। ਜ਼ਰੂਰ ਰਾਏ ਦਿਓ। ਤੁਹਾਡਾ ਲਖਵੀਰ ਲੱਖਾ GURLABH TV ਤੋਂ ਪਿਆਰ ਭਰੀ ਸਤਿ ਸ੍ਰੀ ਅਕਾਲ।